ਸਤਿ ਸ਼੍ਰੀ ਅਕਾਲ ਜੀ, ਰਿਆਸਤ ਨਿਊਜ਼ ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। UK ਤੇ ਆਸਟ੍ਰੇਲੀਆ ਵੱਲੋਂ ਹੁਣ ਭਾਰਤੀਆਂ ਲਈ ਇੱਕ ਨਵੀਂ ਮੁਸੀਬਤ ਖੜੀ ਕੀਤੀ ਹੈ। ਜੇਕਰ ਤੁਸੀਂ ਵੀ ਵਿਦਿਆਰਥੀ ਹੋ ਜਾਂ ਸੈਲਾਨੀ ਹੋ, ਤੁਸੀਂ ਘੁੰਮਣ ਦੇ ਲਈ ਅਮਰੀਕਾ ਤੇ ਜੋ ਆਸਟ੍ਰੇਲੀਆ ਨੂੰ ਚੁਣਿਆ ਹੈ ਤਾਂ ਤੁਹਾਨੂੰ ਇੱਕ ਮੁਸ਼ਕਿਲ ਦਾ ਸਾਹਮਣਾ ਕਰਨਾ ਪਏਗਾ। ਆਖਿਰਕਾਰ ਉਹ ਸਾਹਮਣਾ ਹੈ ਕੀ ਹੈ? ਕਿਉਂਕਿ ਚੰਗੇ ਭਵਿੱਖ ਦੇ ਲਈ, ਚੰਗੀ ਪੜ੍ਹਾਈ ਦੇ ਲਈ ਜਾਂ ਫਿਰ ਘੁੰਮਣ ਲਈ, ਸੈਰ ਸਪਾਟੇ ਦੇ ਲਈ ਹਮੇਸ਼ਾ ਹੀ, ਚਾਹੇ ਭਾਰਤੀਆਂ ਦੀ ਗੱਲ ਕਰੀਏ ਜਾਂ ਫਿਰ ਵਿਦੇਸ਼ ਦੇ ਵਿੱਚ ਰਹਿੰਦੇ ਗੋਰਿਆਂ ਦੀ ਗੱਲ ਕਰੀਏ, ਅਮਰੀਕਾ ਨੂੰ ਸੈਰ ਸਪਾਟੇ ਦੇ ਲਈ ਚੁਣਿਆ ਜਾਂਦਾ ਹੈ ਅਤੇ ਪੜ੍ਹਾਈ ਦੇ ਲਈ ਚੁਣਿਆ ਜਾਂਦਾ। ਤਾਂ ਹੁਣ ਆਸਟ੍ਰੇਲੀਆ ਤੇ ਅਮਰੀਕਾ ਵੱਲੋਂ ਇੱਕ ਵੱਡੀ ਜਿਹੜੀ ਹੈ ਚੁਣੌਤੀ ਦਿੱਤੀ ਗਈ ਹੈ। ਤਾਂ ਹੁਣ ਭਾਰਤੀਆਂ ਦੇ ਲਈ UK ਤੇ ਆਸਟ੍ਰੇਲੀਆ ਨੇ ਵੱਡਾ ਫਰਮਾਨ ਵੀ ਜਾਰੀ ਕੀਤਾ, ਜਿਸ ਦੇ ਨਾਲ ਭਾਰਤੀਆਂ ਦੇ ਲਈ ਨਵੀਂ ਮੁਸੀਬਤ ਖੜੀ ਹੋ ਸਕਦੀ ਹੈ। UK ਤੇ ਆਸਟ੍ਰੇਲੀਆ ਨੇ ਵੀਜ਼ੇ ਤੇ ਟਿਊਸ਼ਨਲ ਫੀਸ ਨੂੰ ਵਧਾ ਦਿੱਤਾ ਹੈ। ਫੀਸ ਵਧਣ ਦੇ ਨਾਲ ਦੋਨਾਂ ਦੇਸ਼ਾਂ ਦੀ ਯਾਤਰਾ ਹੁਣ ਹੋਰ ਮਹਿੰਗੀ ਹੋ ਜਾਏਗੀ। ਇਹ ਵਧੀ ਹੋਈ ਫੀਸ ਅਪ੍ਰੈਲ 2025 ਤੋਂ ਲਾਗੂ ਹੋ ਜਾਏਗੀ। ਜੇਕਰ ਤੁਸੀਂ UK ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਕੁਝ ਪੈਸੇ ਜੋੜੇ ਨੇ, ਤਾਂ ਇਹ ਪੈਸੇ ਜਿਹੜੇ ਆ ਉਹਨੇ ਹੁਣ ਨਹੀਂ ਪੂਰੇ ਉਤਰਨਗੇ ਜਿੰਨੇ ਤੁਸੀਂ ਜੋੜ ਕੇ ਰੱਖੇ ਸਨ। ਤਾਂ ਹੁਣ ਤੁਹਾਨੂੰ ਹੋਰ ਪੈਸਾ ਜਮ੍ਹਾਂ ਕਰਨਾ ਪਏਗਾ, ਜਿਸ ਦੇ ਕਾਰਨ ਤੁਸੀਂ UK ਜਾਂ ਆਸਟ੍ਰੇਲੀਆ ਦੇ ਵਿੱਚ ਜਾ ਸਕਦੇ ਹੋ, ਨਹੀਂ ਤਾਂ ਤੁਹਾਡੇ ਇਹ ਸੁਪਨੇ ਜਿਹੜੇ ਨੇ ਉਹ ਟੁੱਟ ਸਕਦੇ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੋਵੇਂ ਦੇਸ਼ਾਂ ਦੀ ਵਧਾਈ ਗਈ ਫੀਸ ਤੋਂ ਵਜ੍ਹਾ ਵਿਦਿਆਰਥੀਆਂ ਦੀ ਵਰਕਿੰਗ ਅਫੀਸ਼ੀਅਲ ਤੇ ਟੂਰਿਸਟਾਂ ਨੂੰ ਇਹਨਾਂ ਦੇਸ਼ਾਂ ਦੇ ਵਿੱਚ ਜਾਣ ਲਈ ਜ਼ਿਆਦਾ ਜੇਬ ਢਿੱਲੀ ਕਰਨੀ ਹੋਏ ਪਏਗੀ। ਇਸ ਦੇ ਵਾਧੇ ਦਾ ਸਭ ਤੋਂ ਵੱਧ ਅਸਰ ਵਿਦਿਆਰਥੀਆਂ ਦੇ ਵਰਕਿੰਗ ਪ੍ਰੋਫੈਸ਼ਨਲ ਤੇ ਪੈਣ ਵਾਲਾ। ਜੇਕਰ ਤੁਸੀਂ ਸਟੱਡੀ ਦੇ ਲਈ ਜਾ ਰਹੇ ਹੋ, ਜੇ ਤੁਸੀਂ ਉੱਥੇ ਆਪਣੀ ਪੜ੍ਹਾਈ ਨੂੰ, ਆਪਣੇ ਸੁਪਨਿਆਂ ਨੂੰ ਸਾਕਾਰ ਕਰਨਾ ਚਾਹ ਰਹੇ ਹੋ, ਤਾਂ ਤੁਹਾਡੀ ਜੇਬ ਦੇ ਉੱਤੇ ਬਹੁਤ ਵੱਡਾ ਅਸਰ ਪੈ ਸਕਦਾ। ਤਾਂ ਪਹਿਲਾਂ ਬ੍ਰਿਟੇਨ ਜਾਣ ਵਾਲੇ ਵਿਦਿਆਰਥੀਆਂ ਨੂੰ ਵੀਜ਼ਾ ਫੀਸ ਜੋ ਕਿ 490 ਪਾਉਂਡ ਜਿਹੜੇ ਨੇ, ਯਾਨੀ ਭਾਰਤੀ ਕਰੰਸੀ ਦੇ ਮੁਤਾਬਕ 54,238 ਰੁਪਏ ਦੇਣੇ ਹੁੰਦੇ ਸੀ, ਜਿਸ ਨੂੰ ਵਧਾ ਕੇ ਹੁਣ 524 ਪਾਉਂਡ, ਯਾਨੀ ਕਿ ਭਾਰਤੀ ਕਰੰਸੀ ਦੇ ਅਨੁਸਾਰ 58,000 ਰੁਪਏ ਜਿਹੜੇ ਨੇ ਉਹ ਦੇਣੇ ਪਏ ਗਏ। ਮਤਲਬ ਹੁਣ ਵਿਦਿਆਰਥੀਆਂ ਨੂੰ, ਆਸਟ੍ਰੇਲੀਆ ਜਾਣ ਵਾਲੇ ਜੋ ਵਿਦਿਆਰਥੀ ਨੇ ਉਹਨਾਂ ਨੂੰ ਪਹਿਲਾਂ ਨਾਲੋਂ ਵੱਧ ਪੈਸੇ ਖਰਚਣੇ ਪੈਣਗੇ। ਤਾਂ ਵਿਦੇਸ਼ ਦੇ ਵਿੱਚ ਜਾ ਕੇ ਪੜ੍ਹਾਉਣ ਵਾਲੇ ਵਿਦਿਆਰਥੀਆਂ ਲਈ ਇਹ ਵੱਡਾ ਵਾਧਾ ਹੈ, ਕਿਉਂਕਿ ਇਸ ਦਾ ਸਿੱਧਾ ਅਸਰ ਉਹਨਾਂ ਦੇ ਬਜਟ ਤੇ ਪਏਗਾ। ਜੇਕਰ ਉਹਨਾਂ ਨੇ ਕੋਈ ਸ਼ਡਿਊਲ ਪਲਾਨ ਬਣਾਇਆ ਹੋਇਆ, ਜੇਕਰ ਆਪਣੀ ਪੜ੍ਹਾਈ ਨੂੰ ਸਾਕਾਰ ਕਰਨ ਦੇ ਲਈ ਆਸਟ੍ਰੇਲੀਆ ਜਾਂ UK ਦੇ ਵਿੱਚ ਜਾਣਾ, ਜੋ ਪੈਸੇ ਜੋੜ ਕੇ ਰੱਖੇ ਸਨ, ਤਾਂ ਉਹ ਹੁਣ ਜਿਹੜੇ ਘਟਦੇ ਨਜ਼ਰ ਆ ਰਹੇ ਨੇ। ਸਕਿਲਡ ਵਰਕਰ ਤੇ ਬੁਰਾ ਵੀ ਪ੍ਰਭਾਵ ਜਿਹੜਾ ਆ ਉਹ ਪੈ ਸਕਦਾ। ਜੇਕਰ IT, medical, engineering ਖੇਤਰਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜੋ ਕੰਮ ਕਰਨ ਵਾਲੇ ਭਾਰਤੀ ਨੇ, ਪੇਸ਼ੇਵਰ ਬਿਹਤਰ ਕਰੀਅਰ ਵਿਕਲਪ ਲਈ ਅਕਸਰ ਇਹਨਾਂ ਦਾ ਦੇਸ਼ਾਂ ਦਾ ਰੁਖ ਕਰਦੇ ਨੇ, ਤਾਂ ਵੀਜ਼ਾ ਫੀਸ ਦੇ ਵਿੱਚ ਵਾਧਾ ਉਹਨਾਂ ਦੇ ਦੇਸ਼ ਜਾਣ ਤੇ ਕਰੀਅਰ ਬਣਾਉਣ ਦੇ ਸੁਪਨਿਆਂ ਨੂੰ ਪ੍ਰਭਾਵਿਤ ਕਰ ਸਕਦਾ। ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹੜੇ ਪੇਸ਼ੇਵਰ ਇਹਨਾਂ ਦੇਸ਼ਾਂ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਸਥਾਈ ਤੇ ਸਥਾਈ ਦਰਜਿਆਂ ਦੇ ਵਿੱਚ ਹੋਈ ਫੀਸ ਅਦਾ ਕਰਨੀ ਪਏਗੀ, ਤਾਂ ਦੂਜੇ ਦੇਸ਼ਾਂ ਦੇ ਵਿੱਚ ਫੀਸਾਂ ਨੂੰ ਘਟਾਉਣ ਬਾਰੇ ਵਿਚਾਰ ਜਿਹੜੇ ਨੇ ਉਹ ਕਰ ਸਕਣ। ਇਹਦੇ ਨਾਲ ਟੂਰਿਜ਼ਮ ਤੇ ਪ੍ਰਭਾਵ ਪੈ ਸਕਦਾ। ਜਿਵੇਂ ਵਿਦਿਆਰਥੀ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ UK ਤੇ ਆਸਟ੍ਰੇਲੀਆ ਨੂੰ ਚੁਣਦੇ ਨੇ, ਤਾਂ ਇੱਥੇ ਕੰਮਕਾਜੀ ਜੋ ਪੇਸ਼ੇਵਰ ਨੇ, ਕਾਰੋਬਾਰ ਨੂੰ ਲੈ ਕੇ ਜਾਂ ਫਿਰ ਰੋਜ਼ੀ ਰੋਟੀ ਕਮਾਉਣ ਨੂੰ ਲੈ ਕੇ ਜੋ ਇੱਥੇ ਇਹਨਾਂ ਦੇਸ਼ਾਂ ਦੇ ਵਿੱਚ ਜਾਂਦੇ ਨੇ, ਜਾਂ ਫਿਰ ਜ਼ਿਆਦਾਤਰ ਸੈਲਾਨੀਆਂ ਦੀ ਗੱਲ ਕਰੀਏ, ਚਾਹੇ ਉਹ ਗੋਰੇ ਹੋਣ ਚਾਹੇ ਭਾਰਤੀ ਹੋਣ, ਇਸ ਦਾ ਸਿੱਧਾ ਅਸਰ ਜਿਹੜਾ ਆ ਟੂਰਿਜ਼ਮ ਤੇ ਵੀ ਪੈ ਸਕਦਾ। ਬ੍ਰਿਟੇਨ ਤੇ ਆਸਟ੍ਰੇਲੀਆ ਭਾਰਤੀ ਸੈਲਾਨੀਆਂ ਦੀ ਪਸੰਦੀਦਾ ਸਥਾਨਾਂ ਦੇ ਵਿੱਚੋਂ ਇੱਕ ਹੈ। ਵਧੀ ਹੋਈ ਫੀਸ ਤੋਂ ਬਾਅਦ ਸੈਲਾਨੀ ਦੂਜੇ ਦੇਸ਼ਾਂ ਦਾ ਰੁਖ ਕਰ ਸਕਦੇ ਨੇ, ਕਿਉਂਕਿ ਕਿਸੇ ਨੂੰ ਵੀ ਇਹ ਪਸੰਦ ਨਹੀਂ ਹੈ ਕਿ ਉਹ ਜਿੰਨਾ ਖਰਚਾ ਉਹਨਾਂ ਨੂੰ ਅਦਾ ਜਿਹੜਾ ਆ ਉਹ ਕਰਨਾ ਹੈ, ਤਾਂ ਉਸ ਤੋਂ ਥੋੜ੍ਹਾ ਵੱਧ ਜਿਹੜਾ ਆ ਉਹਨਾਂ ਨੂੰ ਅਦਾ ਕਰਨਾ ਪਵੇ। ਤੇ ਇਸ ਲਈ ਜਿਹੜਾ ਕਿ ਸੈਲਾਨੀਆਂ ਦਾ ਮੂਡ ਵੀ ਜਿਹੜਾ ਇੱਥੇ ਚੇਂਜ ਹੁੰਦਾ ਨਜ਼ਰ ਆ ਸਕਦਾ। ਤਾਂ ਹਾਲਾਂਕਿ ਇਸ ਦੇ ਨਾਲ ਬ੍ਰਿਟੇਨ ਤੇ ਆਸਟ੍ਰੇਲੀਆ ਇੱਦਾਂ ਦੇ ਆਰਥਿਕ ਨੁਕਸਾਨ ਜਿਹੜੇ ਨੇ ਝੱਲ ਸਕਦੇ ਨੇ, ਕਿਉਂਕਿ ਇਹਨਾਂ ਦੋਵਾਂ ਦੇਸ਼ਾਂ ਦੀ ਆਰਥਿਕਤਾ ਦਾ ਜੋ ਬਹੁਤ ਵੱਡਾ ਹਿੱਸਾ ਆ ਉਹ ਸੈਰ ਸਪਾਟੇ ਤੇ ਨਿਰਭਰ ਕਰਦਾ। ਜੇਕਰ ਸੈਲਾਨੀ ਹੀ ਇਹਨਾਂ ਦੇਸ਼ਾਂ ਦੇ ਵਿੱਚ ਨਹੀਂ ਆਉਣਗੇ, ਤਾਂ ਕਿਤੇ ਨਾ ਕਿਤੇ ਵੱਡੀ ਆਰਥਿਕ ਮੰਦੀ ਦਾ ਜੋ ਖਾਮਿਆਜ਼ਾ ਆ ਇਹ ਆਸਟ੍ਰੇਲੀਆ ਤੇ UK ਨੂੰ ਭੁਗਤਣਾ ਪੈ ਸਕਦਾ।